ਮੈਂ ਤੁਹਾਨੂੰ ਅੱਜ ਇੱਕ ਇਹੋ ਜਿਹੀ ਚੀਜ਼ ਦਿਖਾਉਣ ਜਾ ਰਿਹਾ ਕਿ ਜੋ ਸਾਰੇ ਦੇ ਤਕਰੀਬਨ ਘਰਾਂ ਕੋਲੇ ਹੁੰਦੀਆਂ ਨੇ ਚੀਜ਼ਾਂ, ਹਨਾ। ਇੱਕ ਮਾਸੂਮ ਵਿਚਾਰਾ, ਹਨਾ, ਜੇ ਆਪਾਂ ਕਹਿ ਦਈਏ ਕਤੂਰੇ ਛੋਟੇ ਛੋਟੇ ਫਿਰਦੇ ਹੁੰਦੇ ਨੇ ਹਰੇਕ ਦੇ ਘਰਾਂ ਕੋਲੇ। ਇਹ ਨਾ ਵਿਚਾਰਾ ਕੱਲ ਪਰਸੋਂ ਦਾ ਬਿਮਾਰ ਸੀਗਾ। ਪਹਿਲਾਂ ਤਾਂ ਅੱਗੇ ਤਾਂ ਮੇਰੇ ਕੋਲੇ ਆ ਜਾਂਦਾ ਸੀ ਇਹ, ਸੁਬਾਹ ਸ਼ਾਮ ਆਉਂਦਾ ਸੀਗਾ, ਤੇ ਹੁਣ ਕਈ ਦਿਨ ਹੋ ਗਏ ਇਹ ਆ ਨਹੀਂ ਰਿਹਾ ਸੀਗਾ। ਤੇ ਜਦੋਂ ਮੈਂ ਦੇਖਿਆ ਇਹ ਕੱਲ ਇਹਨੂੰ ਆ ਕੇ ਦੇਖਿਆ, ਬਿਲਕੁਲ ਇਹ ਨਾ ਇੱਕ ਤਰ੍ਹਾਂ ਡੈੱਡ ਹੋਇਆ ਪਿਆ ਸੀਗਾ। ਆਹ ਦੇਖੋ, ਅੱਜ ਤਾਂ ਕਾਇਮ ਆ ਇਹ, ਅੱਗੇ ਤਾਂ ਇਹ ਮੇਰੇ ਕੋਲ ਆਉਂਦਾ ਸੀ ਮੈਨੂੰ ਮਿਲਣ, ਕਾਲੂ। ਤੇ ਇਹਦੇ ਫਿਰ ਕੱਲ ਅਸੀਂ ਨੇ ਇੰਜੈਕਸ਼ਨ ਲਵਾਏ ਨੇ, ਡ੍ਰਿਪ ਲਵਾਈ ਹੈ, ਹਨਾ। ਅੱਜ ਕੁਛ ਮੈਨੂੰ ਠੀਕ ਲੱਗਦਾ। ਠੀਕ ਆ ਕਾਲੂ ਓਏ? ਹੈਂ? ਕਿਵੇਂ ਆ, ਕਾਇਮ ਆ ਓਏ? ਕਾਇਮ ਆ ਓਏ? ਹਾਂ, ਠੀਕ ਹੋ ਗਿਆ। ਕੋਈ ਨਾ, ਤੈਨੂੰ ਅੱਜ ਇਹਦੇ ਹੁਣ ਡਾਕਟਰ ਨੂੰ ਫੋਨ ਕੀਤਾ ਸੀਗਾ, ਉਹ ਕਹਿੰਦਾ ਮੈਂ ਰਾਤ ਨੂੰ ਆਊਂਗਾ 8 ਕੁ ਵਜੇ, ਵੀ ਫਿਰ ਇਹਦੇ ਇੱਕ ਡ੍ਰਿਪ ਹੋਰ ਲਾ ਦਾਂਗੇ, ਵੀ ਫਿਰ ਠੀਕ ਹੋ ਜਾਊਗਾ, ਹਨਾ। ਇਹ ਨਾ ਕੋਈ ਚੀਜ਼ ਖਾ ਗਿਆ ਗਲਤ, ਇਹ ਕੋਈ ਜ਼ਹਿਰ ਵਾਲੀ ਚੀਜ਼ ਖਾ ਗਿਆ ਤੇ ਹੁਣ ਵੈਸੇ ਠੀਕ ਆ ਇਹ। ਕੱਲ ਤਾਂ ਲੱਗਦਾ ਸੀਗਾ ਵੀ ਬਚੂਗਾ, ਅੱਜ ਤਾਂ ਕੰਨ 'ਚ ਇੱਕ ਚੱਕੀ ਖੜਾ, ਹਨਾ। ਤੇ ਹਰੇਕ ਦੇ ਘਰ ਕੋਲ ਇਹ ਹੁੰਦੇ ਨੇ ਮਾਸੂਮ, ਇਹਨਾਂ ਨੂੰ ਦੁੱਧ ਤਾਂ ਪਾ ਦਿਆ ਕਰੋ ਵਿਚਾਰਿਆਂ ਨੂੰ, ਦਰਵੇਸ਼ਾਂ ਨੂੰ, ਇਹਨਾਂ ਦਾ ਬਹੁਤ ਵੱਡਾ ਪੁੰਨ ਹੈਗਾ, ਹਨਾ। ਠੀਕ ਆ, ਚੰਗਾ, ਇਹਨੂੰ ਗਰਮ ਕਰਕੇ ਦੁੱਧ ਪਾ ਦਿਓ ਹੋਰ, ਠੀਕ ਆ, ਠੀਕ ਆ। ਇਹਨੂੰ ਦੁੱਧ ਲੈ ਕੇ ਦੇਵਾਂ ਗਰਮ ਕਰਕੇ, ਫਿਰ ਥੋੜਾ ਜਿਹਾ ਪੀ ਲੇਗਾ। ਲਓ ਜੀ, ਹੁਣ ਆਪਾਂ ਚੱਲੇ ਸੰਗਰੂਰ। ਆਪਾਂ ਨਾਲ ਤਾਂ ਜਿਮ ਲਗਾ ਆਵਾਂਗੇ, ਸੰਡੇ ਅੱਜ, ਕਈ ਦਿਨ ਹੋ ਗਏ ਜਿਮ ਪ੍ਰੋਪਰ ਨਹੀਂ ਲੱਗ ਰਹੀ ਸੀ ਨਾ, ਤੇ 3-4 ਦਿਨਾਂ ਦਾ ਜਿਹੜਾ ਰਹਿ ਗਿਆ ਵਰਕਆਊਟ ਕੰਪਲੀਟ ਕਰ ਆਵਾਂਗੇ, ਤੇ ਬਾਕੀ ਤੁਹਾਨੂੰ ਜਾ ਕੇ ਕਰਦੇ ਆ ਸੰਗਰੂਰ ਫਿਰ। ਲਓ ਜੀ, ਆਪਾਂ ਪਹੁੰਚ ਗਏ ਜਿਮ ਦੇ ਵਿੱਚ। ਜਿਮ ਦਾ ਦੇਖਦੇ ਆ ਮਾਹੌਲ ਕੀ ਆ ਨੀਚੇ ਜਾ ਕੇ। ਅੱਜ ਸੰਡੇ ਆ, ਵੈਸੇ ਤਾਂ ਅੱਜ ਸੰਡੇ ਨੂੰ ਬਹੁਤ ਘੱਟ ਹੁੰਦੇ ਆ। ਬਾਕੀ ਆਪਾਂ ਦੇਖਦੇ ਆ, ਦਿਖਾਉਣੇ ਤੁਹਾਨੂੰ ਮਾਹੌਲ। ਆਪਾਂ ਅੰਦਰ ਐਂਟਰ ਹੁੰਨੇ ਆ। ਚਲੋ ਵੀ ਆ ਜਾਓ।
A few moments later.
मार साले का खोपड़ी तोड़, खोपड़ी तोड़ साले।
Run.
ਆ ਜਾਓ। ਹਾਂਜੀ ਬਾਈ, ਤੁਸੀਂ ਸਾਰਿਆਂ ਨੇ ਵੀਡੀਓ ਦੇਖ ਲਈ। ਵੀਡੀਓ ਬਣਾਉਣ ਦਾ ਸਾਡਾ ਜਿਹੜਾ ਮੇਨ ਮਕਸਦ ਸੀ, ਉਹ ਇਹ ਸੀਗਾ, ਇੱਕ ਅਸੀਂ ਮੈਸੇਜ ਦੇਣਾ ਚਾਹੁੰਦੇ ਸੀ, ਇੱਕ ਬੰਦੇ ਦੀ ਗਲਤੀ ਲਾਪਰਵਾਹੀ ਨਾਲ ਮਤਲਬ ਕੋਈ ਮਸ਼ੀਨ ਦੀ ਤਾਰ ਟੁੱਟਦੀ ਆ ਜਾਂ ਕੋਈ ਡੰਬਲ ਟੁੱਟ ਗਿਆ, ਕੋਈ ਮਸ਼ੀਨ ਟੁੱਟਦੀ ਆ ਨਾ, ਘੱਟੋ ਘੱਟ ਮਕੈਨਿਕ ਨਾਲ ਦੀ ਨਾਲ ਤਿਆਰ ਨਹੀਂ ਬੈਠਾ ਹੁੰਦਾ ਨਾ, ਹਫ਼ਤਾ 10 ਦਿਨ ਉਹ ਮਸ਼ੀਨ ਨੂੰ ਰਿਪੇਅਰ ਤੇ ਲੱਗ ਜਾਂਦੇ ਨੇ। ਤੇ ਜਿਹੜਾ ਦੂਜੇ ਮਤਲਬ ਕਿ ਕਸਟਮਰ ਨੇ ਆਪਣੇ, ਦੂਜੇ ਮੁੰਡੇ ਕੁੜੀਆਂ ਜੋ ਵੀ ਜਿਹਨੇ ਜਿਮ ਲਾ ਰਹੇ ਨੇ ਸਾਰੇ ਹਨਾ, ਉਹਨਾਂ ਦਾ ਵਰਕਆਊਟ ਸਾਰਾ ਖਰਾਬ ਹੋ ਜਾਂਦਾ। ਜੇ ਲੈਗ ਵਾਲੀ ਮਸ਼ੀਨ ਦੀ ਟੁੱਟ ਗਈ ਤਾਰ ਤਾਂ ਇੱਕ ਹਫ਼ਤੇ ਬਾਅਦ ਅਗਲਾ ਲੈਗ ਲਾਉਂਦਾ, ਉਹ ਲਾ ਲਓ ਇੱਕ ਮਹੀਨੇ ਚਲੀ ਜਾਂਦੀ ਆ। ਕਹਿਣ ਦਾ ਮਤਲਬ ਟੋਟਲੀ ਜਿਹੜਾ ਅਸੀਂ ਇਹ ਵੀਡੀਓ ਬਣਾਈ ਆ, ਇਹਦਾ ਮਕਸਦ ਇਹੀ ਆ ਵੀ ਆਪਦਾ ਪਿਆਰ ਨਾਲ, ਪ੍ਰੋਪਰ ਤਰੀਕੇ ਨਾਲ, ਜੋ ਸਹੀ ਤਰੀਕਾ ਉਹਦੇ ਹਿਸਾਬ ਨਾਲ ਜਿਮ ਲਾਓ ਹਨਾ, ਤੇ ਇਹਦੀ ਇੱਜ਼ਤ ਕਰੋ, ਠੀਕ ਆ।